ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਦਿਖਾਉਂਦੇ ਆ ਦੋ ਨੀਲੀ ਰਾਵੀ ਦੀਆਂ ਮੱਝਾਂ ਤਾਂ ਇੱਕ ਸੂਈ ਹੋਈ ਸਾਹੀਵਾਲ ਗਾਂ। ਤਾਂ ਇੱਥੇ ਫਾਰਮ ਤੇ ਪਹੁੰਚਣ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਡਿਸਟ੍ਰਿਕਟ ਤਰਨਤਾਰਨ। ਕੰਟੈਕਟ ਨੰਬਰ 99063 82025, 9906382025। ਇਹ ਜਿਹੜੀ ਫਸਟ ਨੰਬਰ ਤੇ ਮੱਝ ਆ, ਇਹ ਪਾਕਿਸਤਾਨ ਬਲੱਡ ਲਾਈਨ ਤੋਂ ਨੀਲੀ ਰਾਵੀ ਆ। ਬਹੁਤ ਸੋਹਣਾ ਥਣ ਹਵਾਨਾ, ਅੱਖ ਬਿੱਲੀ ਮਣਕੀ, ਬੱਗੀ ਮੁੱਛ, ਤੀਜੇ ਸੂਏ ਜਿਹੜੀ ਹੁਣ ਸੂਣ ਜਾ ਰਹੀ ਆ। ਤਾਂ ਚੰਗਾ ਦੁੱਧ ਦਾ ਰਿਕਾਰਡ ਆ ਇਹਦਾ 13-14 ਕਿਲੋ ਦਾ। ਬਹੁਤ ਸੋਹਣੀ ਆ, ਸੋਹਣਾ ਕੱਦ ਵਜਨ ਆ ਇਹਦਾ। ਤਾਂ ਕਰੀਬ ਇਹਦੇ ਸੂਣ ਦੇ ਵਿੱਚ 10 ਕੁ ਦਿਨ ਰਹਿ ਗਏ ਆ। ਇਹ ਥਣ ਦੀ ਕੁਆਲਿਟੀ ਆ, ਤਾਂ ਤਿੱਪਣ ਚੋਣ ਬਹੁਤ ਵਧੀਆ ਹੈ। ਪੀੜ੍ਹੀ ਦੇ ਪਾਵਿਆਂ ਵਾਂਗੂ ਇਹਦੇ ਜਿਹੜੇ ਥਣ ਲੱਗੇ ਹੋਏ ਆ। ਤਾਂ ਇਹ ਸੂਪੂਗੀ ਕਰੀਬ 5-7 ਦਿਨ ਦੇ ਅੰਦਰ। ਬਹੁਤ ਹੀ ਮਤਲਬ ਸੋਹਣੀ ਬਣੂਗੀ ਇਹ ਝੋਟੀ, ਬਿਲਕੁਲ ਨਵੀਂ ਝੋਟੀ ਆ। ਆਪਾਂ ਇਹਨੂੰ ਦੂਜਾ ਸੂਆ ਪਰ ਰੀਅਲ ਦੇ ਵਿੱਚ ਤੀਜਾ ਸੂਆ ਸੂਣ ਜਾ ਰਹੀ ਆ। ਤੇ ਆਓ ਤੁਹਾਨੂੰ ਦੂਜੇ ਨੰਬਰ ਤੇ ਦਿਖਾਉਂਦੇ ਆ। ਇਹ ਥਰਡ ਟਾਈਮਰ ਆ, ਤੀਜੇ ਸੂਏ ਸੂਈ ਆ। ਬਹੁਤ ਸੋਹਣੀ ਆ ਇਹ, ਪਿਓਰ ਨੀਲੀ ਦੀ ਆ। ਇਹ ਵੀ ਮੱਥੇ 'ਚ ਪਟਾ ਵਾ, ਚੰਗਾ ਸਿੰਗ ਲੱਗਾ, ਥਣ ਦੀ ਕੁਆਲਿਟੀ ਬਹੁਤ ਸੋਹਣੀ। ਇਹ ਤੁਸੀਂ ਚੈੱਕ ਕਰ ਸਕਦੇ ਜੋ, ਚਾਰੇ ਪੈਰ ਧੋਤੇ ਹੋਏ। ਪਿੱਛੇ ਇਹਦੇ ਮੇਲ ਕਾਫ ਆ। ਇਹਦੇ ਥਣ ਦੀ ਕੁਆਲਿਟੀ, ਹਵਾਨਾ ਬਹੁਤ ਸੋਹਣਾ, ਇਹ ਤੁਸੀਂ ਚੈੱਕ ਕਰ ਸਕਦੇ ਆ, ਬਹੁਤ ਵਧੀਆ। ਜਿਹੜੀ ਚੈੱਕ ਕਰੋ ਤੁਸੀਂ, ਬਿਲਕੁਲ ਇੱਕ ਨੰਬਰ ਆ, ਕੋਈ ਸ਼ੱਕ ਨਹੀਂ ਮੱਝ ਦੇ ਵਿੱਚ। ਇਹਦਾ ਜਿਹੜਾ ਰੇਟ ਆ, ਇਹ ਆਪਾਂ 65,000 ਰੁਪਏ ਦੇ ਵਿੱਚ ਲੈ ਦੇ ਕਰਾਂਗੇ। ਬਹੁਤ ਸੋਹਣੀ ਆ। ਇਹ ਜਿਹੜੀ ਇੱਕ ਨੰਬਰ ਵਾਲੀ ਸੀ, ਇਹਦਾ ਜਿਹੜਾ ਮੁੱਲ ਆ 74,000 ਰੁਪਈਆ, ਉਹ 'ਚੋਂ ਮਾਣ ਤਾਣ ਬਣਦਾ ਜ਼ਰੂਰ ਕਰਾਂਗੇ ਆਪਾਂ ਘਰ ਆਇਆਂ ਦਾ। ਬਹੁਤ ਵਧੀਆ ਥਣ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਦੋਨੇ ਨੀਲੀ ਰਾਵੀ ਦੀਆਂ ਨੇ। ਇਹ ਸਾਹੀਵਾਲ ਗਾਂ ਵਾ। ਇਹ ਜਿਹੜੀ 2 ਨੰਬਰ ਸੌਰੀ ਮੱਝ ਆ, ਇਹਨੂੰ ਸੂਈ ਨੂੰ ਅੱਜ 4-5 ਦਿਨ ਹੋ ਗਏ ਆ। ਤਾਂ ਜਿਹੜੀ ਸਾਹੀਵਾਲ ਗਾਂ, ਇਹ ਦੂਜੇ ਸੂਏ ਸੂਈ ਆ। ਇਹਦੇ ਥੱਲੇ ਕਰੀਬ 12 ਲੀਟਰ ਜਿਹੜਾ ਇਸ ਟਾਈਮ ਬੌਲਾ ਹੀ ਆ।
ਬਹੁਤ ਸੋਹਣੀ ਥਣ ਦੀ ਕੁਆਲਿਟੀ ਆ, ਇਹ ਤੁਸੀਂ ਦੇਖ ਸਕਦੇ ਜੋ। ਬਹੁਤ ਠੰਡੀ ਸੀਲ ਆ, ਬਹੁਤ ਸੋਹਣਾ ਮੁੱਠੀ ਵਾਲਾ ਥਣ ਲੱਗਾ, ਚੁਆ ਇੱਕ ਨੰਬਰ ਆ, ਬਹੁਤ ਵਧੀਆ। ਤੇ ਪਿੱਛੇ ਇਹਦੇ ਫੀਮੇਲ ਕਾਫ ਆ, ਚੋਣ ਬਹੁਤ ਠੰਡੀ, ਬਹੁਤ ਵਧੀਆ। ਇਹ ਜਿਹੜੀ ਆਪਾਂ ਦੂਜੇ ਨੰਬਰ ਤੇ ਮੱਝ ਦਿਖਾਈ ਸੀ, ਇਹਦੇ ਪਿੱਛੇ ਮੇਲ ਕਾਫ ਆ, ਮੋਹਰਾ ਦੇ ਵਿੱਚ ਆ ਗਿਆ ਇਹ ਕੱਟਾ। ਜਿਵੇਂ ਕਈ ਵਾਰ ਕਈ ਭਰਾ ਜਿਹੜੇ ਸੀਮਨ ਗਲਤ ਭਰਾ ਦਿੰਦੇ ਆ, ਵੈਸੇ ਆਪਾਂ ਨੂੰ ਨੀਲੀ 'ਚ ਨੀਲੀ ਦਾ ਹੀ ਸੀਮਨ ਵਰਤਣਾ ਚਾਹੀਦਾ। ਤੇ ਆਪਾਂ ਜਿਹੜੀ ਇਹ ਜਿਹੜੀ ਸਾਹੀਵਾਲ ਵੈੜ ਆ, ਇਹਦੇ ਪਿੱਛੇ ਜਿਹੜੀ ਬੱਚਾ ਵੱਛੀ ਆ ਗਈ ਆ, ਇਹ ਨਾਲ ਆ ਇਹਦੇ, ਬਹੁਤ ਸੋਹਣੀ ਆ। ਇਹ ਤੁਸੀਂ ਚੈੱਕ ਕਰ ਸਕਦੇ ਜੋ, ਬੱਚੇ ਦਾ ਨਾੜੂ ਨਾਲ ਆ, 3-4 ਦਿਨ ਦੀ ਸੂਈ ਆ। ਤਾਂ ਬਾਕੀ ਇੱਥੇ ਆਪਣੇ ਫਾਰਮ ਤੇ ਜਿਹੜੇ ਪਸ਼ੂ ਆਉਂਦੇ ਜਾਂਦੇ ਹੀ ਰਹਿੰਦੇ ਆ, ਚੰਗੀਆਂ ਮੱਝਾਂ, ਚੰਗੀਆਂ ਗਾਵਾਂ, ਤੁਸੀਂ ਕੰਟੈਕਟ ਕਰ ਸਕਦੇ ਜੋ ਕਦੀ ਵੀ ਇੱਥੇ ਆ ਕੇ। ਡਿਸਟ੍ਰਿਕਟ ਤਰਨਤਾਰਨ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ ਦੇ ਵਿੱਚ ਤੁਸੀਂ ਵਿਜ਼ਿਟ ਕਰ ਸਕਦੇ ਜੋ। ਬਹੁਤ ਹੀ ਵਧੀਆ ਆਲਾ ਦਰਜੇ ਦੀਆਂ ਮੱਝਾਂ ਨੇ ਇਸ ਟਾਈਮ। ਤਾਂ ਇਹ ਤੁਹਾਨੂੰ ਆਪਣਾ ਫਾਰਮ ਵੀ ਅਸੀਂ ਥੋੜ੍ਹਾ ਦਿਖਾ ਦਿੰਦੇ ਹਾਂ। ਚੰਗੀਆਂ ਸੀਮਨ ਦੀਆਂ ਮੇਰੇ ਕੋਲ ਝੋਟੀਆਂ ਨੇ, ਡੈਨਮਾਰਕ ਦੀ ਵੱਛੀ ਆ, ਇਹ ਹਰ ਸ਼ਹਿਰ ਦੀ ਗਾਂ ਵੀ ਆਪਣੇ ਕੋਲੇ ਆ। ਇਹ ਪਿੱਛੇ ਘਰੇ ਮੱਝਾਂ ਆਪਾਂ ਜਿਹੜੀਆਂ ਰੱਖੀਆਂ ਹੋਈਆਂ। ਤਾਂ ਕਦੇ ਵੀ ਤੁਸੀਂ ਇਸੇ ਫਾਰਮ 'ਤੇ ਵਿਜ਼ਿਟ ਕਰ ਸਕਦੇ ਜੋ। ਤਾਂ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।